Sanjha TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ khas mulakat ਦੇ ਵਿੱਚ ਤੁਹਾਡੀ ਆਪਣੀ sapneetgill ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ khas mulakat ਬੜੀ ਹੀ ਖਾਸ ਹੋਣ ਵਾਲੀ ਹੈ ਕਿਉਂਕਿ ਇੱਕ ਖਾਸ ਸ਼ਖਸੀਅਤ ਆਪਣੇ ਨਾਲ ਜੁੜੇ ਹੋਏ ਆ ਜਿਨ੍ਹਾਂ ਨੇ ਮਨੁੱਖੀ ਸੇਵਾ ਦੇ ਵਿੱਚ ਇੱਕ ਵੱਡਾ ਨਾਮ ਆਪਾਂ ਕਹਿ ਸਕਦੇ ਹਾਂ ਹਾਸਲ ਕੀਤਾ ਤੇ ਜਿਨ੍ਹਾਂ ਨੇ ਅਸਲੀ ਅਰਥ ਸਮਝਾਇਆ ਕਿ manukhta di sewa ਸਭ ਤੋਂ ਵੱਡੀ ਸੇਵਾ ਕਿਵੇਂ ਆ। ਸੋ ਆਓ ਕਰੀਏ ਸਵਾਗਤ ਗੁਰਪ੍ਰੀਤ ਸਿੰਘ ਜੀ ਦਾ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲੀ ਗੱਲ ਤਾਂ ਜੀ ਸਵਾਗਤ ਕਰਦੇ ਆ ਕੈਨੇਡਾ ਦੇ ਵਿੱਚ ਤੁਹਾਡਾ, ਤੇ ਬੜਾ ਚੰਗਾ ਲੱਗ ਰਿਹਾ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਅਸੀਂ ਇੱਕ ਵੀਰ ਨਾਲ ਮਿਲੇ ਆ ਤੇ ਜਿਨ੍ਹਾਂ ਨੇ ਸਾਨੂੰ ਬੜੀਆਂ ਰੂਟਸ ਦੇ ਨਾਲ ਜੋੜਿਆ ਹੈਗਾ। ਸੋ ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਜੀ।
Thank you, thank you. ਤੁਹਾਡਾ ਵੀ ਬਹੁਤ ਬਹੁਤ, ਤੁਹਾਡੇ ਸਾਰੇ ਦਰਸ਼ਕਾਂ ਦਾ, Sanjha Tv ਦਾ ਬਹੁਤ ਬਹੁਤ ਧੰਨਵਾਦ।
ਜੀ।
ਤੇ ਵਾਹਿਗੁਰੂ ਕਿਰਪਾ ਕਰਨ ਅੱਜ ਜੋ ਅਸੀਂ ਕੋਈ ਗੱਲਬਾਤ ਕਰਾਂਗੇ ਸ਼ਾਇਦ ਕਿਸੇ ਦੇ ਮਨ ਤੱਕ ਅਸੀਂ ਆਪਣਾ ਵਿਚਾਰ ਰੱਖ ਸਕੀਏ।
ਬਿਲਕੁਲ ਜੀ। ਤੇ ਭਾਈ ਜੀ, ਜੇ ਗੱਲ ਕਰੀਏ ਕਿ manukhta di sewa ਸਭ ਤੋਂ ਵੱਡੀ ਸੇਵਾ, ਤੁਸੀਂ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਚੀਜ਼ ਦੱਸਿਆ ਕਿ manukhta di sewa ਦਾ ਵਿਚਾਰ ਕਿਵੇਂ ਆਇਆ, ਪਰ ਜੇ ਅੱਜ ਗੱਲ ਕਰੀਏ ਪਰਿਵਾਰ ਬਹੁਤ ਵੱਡਾ ਆ manukhta di sewa ਦਾ। ਸੋ ਕੁਛ ਜਿਹੜੀਆਂ ਝਲਕਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੇ ਹੋਵੋ, ਜਿਹੜੀ ਸ਼ੁਰੂਆਤੀ ਦੌਰ ਤੇ ਜਿਵੇਂ ਤੁਸੀਂ ਸ਼ੁਰੂ ਕੀਤਾ ਤੇ ਜਦੋਂ ਪਰਿਵਾਰ ਦੇ ਪਹਿਲੇ ਮੈਂਬਰ ਤੋਂ ਲੈ ਕੇ ਅੱਜ ਪਰਿਵਾਰ ਬੜਾ ਵੱਡਾ ਹੋਇਆ, ਸੋ ਕੀ ਕੁਛ ਦੱਸਣਾ ਚਾਹੋਗੇ ਜੀ ਅੱਜ ਕੈਨੇਡਾ ਵਾਸੀਆਂ ਨੂੰ ਇਸ ਬਾਰੇ?
ਬਿਲਕੁਲ ਸਪਨੀਤ, ਅਸੀਂ ਨਾ ਅੱਜ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਾਂਗੇ, ਸਾਡਾ ਮਕਸਦ ਇੱਕੋ ਹੀ ਆ ਵੀ ਅਸੀਂ ਹੋਰ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾ ਸਕੀਏ, ਕਿਸੇ ਹੋਰ ਦੇ ਮਨ ਦੇ ਵਿੱਚ ਇਹ ਚਿਣਗ ਜਗਾ ਸਕੀਏ, ਉਹ ਵੀ ਸੇਵਾ ਕਰ ਸਕਣ ਆਪਣੇ ਇਲਾਕੇ ਦੀ, ਆਪਣੇ ਪਿੰਡ ਦੀ, ਆਪਣੇ ਰਿਸ਼ਤੇਦਾਰੀ ਦੀ।
ਜੀ। ਜੀ। ਹੂੰ।
ਸਾਡਾ 2016 ਦੇ ਵਿੱਚ ਅਸੀਂ ਰੈਸਟੋਰੈਂਟ ਚਲਾਉਂਦੇ ਸੀ, ਢਾਬਾ ਲੀਜ਼ ਤੇ ਲਿਆ ਸੀ ਲੁਧਿਆਣੇ ਤੋਂ ਬਾਹਰ ਦਿੱਲੀ ਰੋਡ ਦੇ ਉੱਪਰ।
ਜੀ। ਜੀ।
ਅਸੀਂ ਇੱਕ ਆਮ ਕਿਰਤ ਕਮਾਈ ਕਰਨ ਵਾਲੇ ਲੋਕ ਸੀ, ਬੜੇ ਮਾੜੇ ਚੰਗੇ ਕੰਮਾਂ 'ਚ ਵੀ ਲਿਪਤ ਸੀ, ਬੜੇ ਪਾਪੜ ਵੇਲੇ ਆਪਣੀ ਜ਼ਿੰਦਗੀ 'ਚ ਕੰਮ ਕਰਨ ਲਈ, ਪੈਸਾ ਕਮਾਉਣ ਲਈ, ਜੋ ਦੁਨੀਆ ਕਰਦੀ ਅਸੀਂ ਵੀ ਕਰਦੇ ਸੀ।
ਜੀ।
ਤੇ ਇੱਕ ਦਿਨ ਢਾਬੇ ਦੇ ਉੱਤੇ ਸਾਡੇ ਤੇ ਇੱਕ ਰੈਸਟੋਰੈਂਟ ਤੇ ਇੱਕ ਬੰਦਾ ਆਉਂਦਾ, ਉਹ ਰੁੜਦਾ ਰੁੜਦਾ ਆਉਂਦਾ, ਉਹਨੂੰ ਪੈਰਾਲਾਈਜ਼ ਹੋਇਆ ਹੁੰਦਾ।
ਜੀ।
ਗਰਮੀਆਂ ਦੇ ਵਿੱਚ ਮਈ ਦਾ ਮਹੀਨਾ ਸੀ, ਉਹਦੇ ਸਰਦੀਆਂ ਵਾਲੇ ਕੱਪੜੇ ਪਾਏ, ਬਹੁਤ ਬੁਰੀ ਹਾਲਤ, ਦਸਤਾਰ ਬੰਨੀ ਜਿਹੜੀ ਬੇਰੰਗ ਹੋਈ ਪਈ ਸੀ, ਗੋਹੇ ਨਾਲ ਲਿਬੜੀ ਪਈ ਸੀ।
ਹੂੰ। ਜੀ।
ਅਸੀਂ ਉਹਨੂੰ ਚੁੱਕ ਕੇ ਪਾਣੀ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ, ਮਨ ਚ ਆਉਂਦਾ ਵੀ ਇਹਨੂੰ ਨਵਾ ਦਈਏ, ਨਵਾ ਦਿੰਦੇ ਹਾਂ।
ਹੂੰ।
ਉਹ ਤੋਂ ਬੋਲ ਨਹੀਂ ਹੁੰਦਾ, ਉਹਦੀਆਂ ਫੋਟੋਆਂ ਪਾ ਦਿੰਦੇ ਹਾਂ ਫੇਸਬੁੱਕ ਤੇ ਵੀ ਇਸਨੂੰ ਕੋਈ ਪਹਿਚਾਣਦਾ ਤਾਂ ਸਾਨੂੰ ਦੱਸੋ। ਉਦੋਂ ਤੋਂ ਹੀ ਇਹ ਸਾਰੀਆਂ ਗੱਲਾਂ ਹੋਈਆਂ।
ਜੀ।
ਤਾਂ ਉਹਦਾ ਘਰ ਲੱਭ ਜਾਂਦਾ ਤੇ ਉਹਦਾ ਭਰਾ ਆਉਂਦਾ, ਦੇਖ ਕੇ ਉਹਨੂੰ ਛੱਡ ਕੇ ਚਲੇ ਜਾਂਦਾ ਵੀ ਇਹ ਪੈਰਾਲਾਈਜ਼ਡ ਬੰਦਾ, ਮੈਂ ਇਹਨੂੰ ਸੰਭਾਲ ਨਹੀਂ ਸਕਦਾ।
ਹੂੰ। ਜੀ।
ਉਹ ਅੱਜ ਵੀ ਸਾਡੇ ਕੋਲ ਰਹਿੰਦਾ।
ਜੀ।
ਉੱਥੋਂ ਫਿਰ ਸਾਨੂੰ ਹੋਰ ਭੈਣ ਭਰਾ ਐਪਰੀਸ਼ੀਏਟ ਕਰਦੇ ਨੇ ਸੋਸ਼ਲ ਮੀਡੀਆ ਤੇ ਵੀ ਤੁਸੀਂ ਬਹੁਤ ਚੰਗਾ ਕੰਮ ਕੀਤਾ ਹਨਾ।
ਜੀ।
ਤਾਂ ਹੋਰ ਵੀ ਕੋਈ ਇੱਕ ਬੰਦਾ ਸਾਨੂੰ ਮਿਲਦਾ ਉਸੇ ਹਾਲਾਤ 'ਚ ਗੰਦੇ ਕੱਪੜਿਆਂ ਵਾਲਾ ਸੀ, ਉਹਨੂੰ ਵੀ ਫੜ ਕੇ ਨਵਾ ਦਿੰਦੇ ਆ।
ਇਦਾਂ ਹੀ 5-7 ਬੰਦਿਆਂ ਦੀ ਸੇਵਾ ਕਰਦੇ ਨੇ ਤੇ ਸਾਨੂੰ ਲੋਕ ਕਾਲ ਕਰਨ ਲੱਗ ਜਾਂਦੇ ਵੀ ਇੱਥੇ ਬੰਦਾ ਪਿਆ, ਉੱਥੇ ਪਿਆ।
ਜੀ।
ਸਭ ਤੋਂ ਪਹਿਲਾ ਬੰਦਾ ਜਿਹੜਾ ਅਸੀਂ ਰੈਸਕਿਊ ਕੀਤਾ, ਇੱਕ ਬਾਪੂ ਸਰਦਾਰ ਕੇਸਰ ਸਿੰਘ ਢਾਲੀਵਾਲ, ਜਿਹਦੀ ਲੱਤ 'ਚ ਕੀੜੇ ਪਏ ਹੋਏ ਸੀ, ਜਿਹਦੇ 8 ਭਰਾ ਹੋਰ ਸੀ, 9 ਭਰਾ ਸੀ ਟੋਟਲ ਉਹ।
ਜੀ।
2 ਪੰਜਾਬ ਪੁਲਿਸ ਦੇ ਵਿੱਚ ਸੀਗੇ, ਇੱਕ ਬਿਜਲੀ ਬੋਰਡ ਸੀ, ਇੱਕ ਬੈਂਕ ਮੈਨੇਜਰ ਸੀ, ਇੱਕ ਵੈਟਰਨਰੀ ਡਾਕਟਰ ਸੀ, ਇੱਕ ਇੰਜੀਨੀਅਰ। ਐਡੇ ਵੱਡੇ ਪਰਿਵਾਰ ਦਾ ਮੈਂਬਰ ਆਪਦੇ ਪਿੰਡ ਦੇ ਵਿੱਚ ਕੀੜੇ ਪਏ ਘੁੰਮ ਰਿਹਾ ਤੇ ਉਹਦੀ ਕੋਈ ਹੈਲਪ ਨਹੀਂ ਕਰ ਰਿਹਾ।
ਜੀ।
ਸਾਨੂੰ ਤਾਂ ਯਕੀਨ ਹੀ ਨਹੀਂ ਆਇਆ ਪਹਿਲਾਂ ਵੀ ਜਿਹੜਾ ਬੰਦਾ ਕਾਲ ਕਰ ਰਿਹਾ ਵੀ ਇਹ ਸੱਚ ਵੀ ਹੋ ਸਕਦੀ ਹੈ। ਤਾਂ ਜਦੋਂ ਅਸੀਂ ਜਾ ਕੇ ਉੱਥੇ ਦੇਖਦੇ ਹਾਂ ਤਾਂ ਹਾਲਾਤ ਬਾਪੂ ਜੀ ਦੇ ਬਹੁਤ ਮਾੜੇ ਸੀ, ਲੱਤ 'ਚ ਕੀੜੇ ਪਏ ਹੋਏ।
ਜੀ।
ਅਸੀਂ ਕੁਝ ਪੈਸੇ ਪਿੰਡ ਦੀ ਸੱਥ ਦੇ ਵਿੱਚ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਦਾ ਇਲਾਜ ਕਰਾ ਦਿਓ। ਕੋਈ ਬੰਦਾ ਉਹਦੀ ਜ਼ਿੰਮੇਵਾਰੀ ਨਹੀਂ ਚੱਕਦਾ, ਲੋਕ ਤਮਾਸ਼ਬੀਨ ਬਣ ਕੇ ਦੇਖੀ ਜਾਂਦੇ, ਹੱਸੀ ਜਾਂਦੇ ਆ। ਬਾਪੂ ਮੈਂਟਲੀ ਸੀ, ਉਹ ਗਾਣੇ ਗਾਈ ਜਾਂਦਾ। ਤਾਂ ਅਸੀਂ ਬਾਪੂ ਨੂੰ ਨਾਲ ਲੈ ਆਉਂਦੇ ਹਾਂ ਢਾਬੇ ਤੇ ਲਿਆ ਕੇ। ਪਹਿਲੀ ਵਾਰ ਜ਼ਿੰਦਗੀ 'ਚ ਮੈਂ ਕੀੜੇ ਦੇਖੇ ਵੀ ਕੀੜੇ ਇਨਸਾਨ ਦੇ ਕਿੱਦਾਂ ਪੈ ਸਕਦੇ ਨੇ।
ਜੀ।
ਉਹਦੀ ਲੱਤ ਦੇ ਵਿੱਚੋਂ 42 ਕੀੜੇ ਨਿਕਲੇ। ਮੇਰਾ ਛੋਟਾ ਭਰਾ ਵੀਰਿੰਦਰ ਸਿੰਘ ਗਰੇਵਾਲ ਸੀ, ਜਿਹੜਾ ਅੱਜ ਇਸ ਦੁਨੀਆ ਤੇ ਨਹੀਂ, ਮੇਰਾ ਦੋਸਤ ਸੀ, ਐਕਸੀਡੈਂਟ 'ਚ ਉਹਦੀ ਡੈਥ ਹੋ ਗਈ 2017। ਉਹਨੇ ਉਹ ਕੀੜੇ ਕੱਢਣੇ ਸ਼ੁਰੂ ਕੀਤੇ ਤੇ ਕੌਲੀ ਭਰ ਲਈ ਅਸੀਂ ਕੀੜਿਆਂ।
ਅੱਛਾ ਜੀ।
ਤਾਂ ਉਸ ਦਿਨ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਬਲਬਲਾ ਪੈਦਾ ਹੋਇਆ ਵੀ ਅੱਜ ਸਾਡੇ ਪਿਓਾਂ ਦੇ ਕੀੜੇ ਪੈ ਗਏ, ਅੱਜ ਪੰਜਾਬ ਦੇ ਉਹਨਾਂ ਬਜ਼ੁਰਗਾਂ ਦੇ ਲੱਤ 'ਚ ਕੀੜੇ ਪੈ ਗਏ। ਮੰਨਣ ਦੀ ਗੱਲ ਹੈ, ਜੇ ਮੰਨੀਏ ਤਾਂ ਇੱਕ ਉਹ ਕੇਸਰ ਸਿੰਘ ਢਾਲੀ ਵਾਲਾ ਇੱਕ ਮੈਂਟਲ ਬੰਦਾ ਸੀ, ਜੇ ਮੰਨੀਏ ਤਾਂ ਉਹ ਸਾਡਾ ਪਿਓ ਸੀ, ਉਹ ਪੰਜਾਬ ਦਾ ਇੱਕ ਵਸਿੰਦਾ ਸੀ, ਜਿਨ੍ਹਾਂ ਨੇ ਪੰਜਾਬ ਦੀ ਇਹ ਧਰਤੀ ਬਣਾਈ, ਜਿਨ੍ਹਾਂ ਨੇ ਟਿੱਬੇ ਪੱਧਰ ਕਰ ਕਰਕੇ ਅੱਜ ਜ਼ਮੀਨਾਂ ਨੂੰ ਇਸ ਕਾਬਲ ਕੀਤਾ।
ਬਿਲਕੁਲ। ਹੂੰ।
ਅੱਜ ਉਹਨਾਂ ਬਜ਼ੁਰਗਾਂ ਦੇ ਹਾਲਾਤ ਕਿਉਂ ਬਣ ਗਏ?
ਜੀ। ਬਿਲਕੁਲ।
ਸਾਡੇ ਲੋਕ ਇੰਨੇ ਸੈਲਫਿਸ਼ ਕਿਉਂ ਹੋ ਗਏ ਵੀ ਪਿੰਡ 'ਚ ਘੁੰਮ ਰਿਹਾ ਸੀ, ਉਹਦੇ ਭਰਾ ਵੀ ਦੇਖ ਰਹੇ ਸੀ, ਉਹਦੀ ਮਦਦ ਕਿਉਂ ਨਹੀਂ ਸੀ ਕਰਦੇ?
ਬਿਲਕੁਲ।
ਇਦਾਂ ਛੋਟੀ ਜਿਹੀ ਸ਼ੁਰੂਆਤ ਹੋਈ। ਸ਼ੁਰੂਆਤ ਹੁੰਦੀ ਢਾਬੇ ਤੇ 16-17 ਮੈਂਬਰ ਹੋ ਗਏ ਸਾਡੇ ਕੋਲੇ।
ਹੂੰ।
ਢਾਬੇ ਦਾ ਜਿਹੜਾ ਮਾਲਕ ਸੀ, ਲੈਂਡਲੋਰਡ ਸੀ, ਉਹਨੇ ਥੋੜ੍ਹਾ ਇਤਰਾਜ਼ ਕਰਨਾ ਸ਼ੁਰੂ ਕੀਤਾ ਵੀ ਇਹਨਾਂ ਨੇ ਇੱਥੇ ਬੰਦੇ ਰੱਖ ਲਏ, ਸ਼ਾਇਦ ਇਹਨਾਂ ਨੇ ਢਾਬਾ ਦੱਬਣ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਅਸੀਂ ਫਿਰ ਮੇਰੇ ਦੋਸਤ ਦੇ ਖੇਤ ਦੇ ਵਿੱਚ ਜਾ ਕੇ ਉੱਥੇ ਸੇਵਾ ਕਰਨ ਲੱਗ ਜਾਂਦੇ, ਤੰਬੂ ਲਾ ਕੇ, ਟੈਂਟ ਲਾ ਕੇ ਰਹਿਣ ਲੱਗ ਜਾਂਦੇ ਹਾਂ।
ਜੀ।
ਫਿਰ ਲੋਕ ਸਾਨੂੰ ਕਾਲ ਕਰਨ ਲੱਗ ਜਾਂਦੇ ਆ, ਇੱਥੇ ਬੰਦਾ ਪਿਆ, ਉੱਥੇ ਪਿਆ। ਫਿਰ ਅਸੀਂ ਬੰਦੇ ਲਿਆਉਣੇ ਸ਼ੁਰੂ ਕਰਦੇ ਹਾਂ ਤਾਂ ਅਸੀਂ ਕ੍ਰਿਟੀਕਲ ਬੰਦੇ ਲੈ ਕੇ ਆਉਂਦੇ, ਤਾਂ ਬੜਾ ਦੁੱਖ ਲੱਗਦਾ ਦੇਖ ਕੇ।
ਹੂੰ।
ਲੋਕੀ ਬਹੁਤ ਮਾਣ ਕਰਦੇ, ਲੋਕ ਬੜਾ ਐਪਰੀਸ਼ੀਏਟ ਕਰਦੇ। ਇਹ ਸਭ ਕਰਦਿਆਂ ਕਰਦਿਆਂ ਅੱਜ ਸੁਪਨਿਆਂ ਦੇ ਘਰ ਵਿੱਚ 825 ਦੇ ਕਰੀਬ ਮੈਂਬਰ ਆ ਜਿਹੜੇ ਉੱਥੇ ਰਹਿ ਰਹੇ ਨੇ।
ਹੂੰ। ਜੀ।
5000 ਤੋਂ ਪਲੱਸ ਮੈਂਬਰ ਆ ਜਿਹੜੇ ਘਰਾਂ 'ਚ ਜਾ ਚੁੱਕੇ ਨੇ, ਜਿਹੜੇ ਠੀਕ ਹੋ ਗਏ ਨੇ ਜਾਂ ਜਿਹੜੇ ਆਪਣੀ ਜ਼ਿੰਦਗੀ 'ਚ ਆ ਰਹੇ ਨੇ ਵਧੀਆ।
ਜੀ।
700 ਤੋਂ ਪਲੱਸ ਮੈਂਬਰਾਂ ਦੀ ਮੌਤ ਵੀ ਹੋ ਚੁੱਕੀ ਹੈ ਇੱਥੇ ਸਾਡੇ ਕੋਲ।
ਹੂੰ।
ਪਰ ਇਹ ਸਾਰਾ ਕੁਝ ਕਰਦਿਆਂ ਜੋ 10 ਸਾਲਾਂ 'ਚ ਅਸੀਂ ਮਹਿਸੂਸ ਕੀਤਾ, ਬੜੀ ਦੁੱਖ ਦੀ ਗੱਲ ਆ ਵੀ ਸਾਡੇ ਪੰਜਾਬ ਦੇ ਵਿੱਚ ਅੱਜ ਲੋਕ ਲਵਾਰਸ ਕਹੇ ਜਾ ਰਹੇ ਨੇ। ਬੰਦੇ ਦੀ ਡੈਥ ਹੋ ਜਾਂਦੀ, ਅਸੀਂ ਸੰਸਕਾਰ ਵਾਸਤੇ ਕਾਲ ਕਰਦੇ ਹਾਂ ਤਾਂ ਵੀ ਕੋਈ ਰਿਸ਼ਤੇਦਾਰ ਹੁੰਦੇ ਹੋਏ ਵੀ ਸੰਸਕਾਰ ਤੇ ਵੀ ਨਹੀਂ ਆਉਂਦਾ ਕੋਈ।
ਹੂੰ।
ਮਤਲਬ ਇੰਨੀ ਗਿਰਾਵਟ ਕਿਉਂ ਆ ਰਹੀ ਹੈ?
ਹੂੰ।
ਜਿੱਥੇ ਸਾਡੀ ਕੁਰਬਾਨੀਆਂ ਨਾਲ ਭਰਿਆ ਹੋਇਆ ਸਾਡਾ ਇਤਿਹਾਸ ਆ, ਤੇ ਉੱਥੇ ਅੱਜ ਅਸੀਂ ਇੰਨੇ ਬਦਲ ਕਿਵੇਂ ਗਏ?
ਬਿਲਕੁਲ ਜੀ।
ਇੱਕ ਤਾਂ ਇਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਈ ਹੈ ਜੀ, ਸਿਸਟਮ ਕੰਮ ਨਹੀਂ ਕਰ ਰਿਹਾ।
ਜੀ।
ਸਰਕਾਰਾਂ ਵੱਲੋਂ ਜਿਹੜੇ ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਸੀ, ਐਜੂਕੇਸ਼ਨ ਤੇ ਹੈਲਥ, ਇਹ ਦੋ ਮੋਰਲ ਜ਼ਰੂਰਤਾਂ ਨੇ ਬੰਦੇ ਦੀਆਂ, ਵੈਲਿਊਜ਼ ਨੇ, ਇਹ ਦੋਨੋਂ ਤੇ ਕੰਮ ਨਹੀਂ ਹੋ ਰਿਹਾ।
ਹੂੰ। ਜੀ। ਜੀ।
ਨਾ ਤਾਂ ਐਜੂਕੇਸ਼ਨ ਸਾਨੂੰ ਪ੍ਰੋਪਰ ਮਿਲ ਰਹੀ ਹੈ, ਨਾ ਸਾਨੂੰ ਹੈਲਥ ਦੇ ਨਾਲ ਰਿਲੇਟਡ ਕੋਈ ਇਲਾਜ ਫ੍ਰੀ। ਹੁਣ ਪ੍ਰਾਈਵੇਟ ਹਸਪਤਾਲ ਇੰਨੇ ਮਹਿੰਗੇ ਹੋ ਗਏ, 5 ਸਟਾਰ ਹੋਟਲਾਂ ਵਰਗੇ ਹਸਪਤਾਲ ਬਣ ਗਏ ਤੇ ਉਹ ਆਮ ਬੰਦਾ ਟ੍ਰੀਟਮੈਂਟ ਨਹੀਂ ਕਰਾ ਪਾ ਰਿਹਾ।
ਹੂੰ। ਬਿਲਕੁਲ।
ਤਾਂ ਫਿਰ ਜਿਹੜੇ ਲੋਕ ਆਪਣੀ ਮਦਦ ਨਹੀਂ ਕਰ ਸਕਦੇ, ਆਪਣਿਆਂ ਦੀ ਮਦਦ ਨਹੀਂ ਕਰ ਸਕਦੇ, ਤਾਂ ਫਿਰ ਉਹਨਾਂ ਨੂੰ ਸੈਲਫਿਸ਼ ਕਹਾਂਗੇ ਆਪਾਂ, ਹੋਰ ਕੀ ਕਹਾਂਗੇ? ਤਾਂ ਫਿਰ ਸਾਡੇ ਵਰਗੇ ਲੋਕਾਂ ਨੂੰ ਸਮਾਜ ਸੇਵੀ ਕਹਾਂਗੇ, ਜਿਹੜੇ ਚੋਰ ਉਚੱਕੇ ਸੀ, ਜਿਹੜਾ ਨੇ ਕਦੇ ਆਪਣੀ ਜ਼ਿੰਦਗੀ 'ਚ ਕੋਈ ਚੰਗਾ ਕੰਮ ਕੀਤਾ ਹੀ ਨਹੀਂ ਸੀ, ਉਹਨਾਂ ਨੂੰ ਸਮਾਜ ਸੇਵੀ ਕਹਿਣ ਲੱਗ ਗਏ ਲੋਕ।
ਬਿਲਕੁਲ ਜੀ। ਹੂੰ। ਜੀ।
ਅਸੀਂ ਅੱਜ ਇਹੀ ਇੱਕ ਬੇਨਤੀ ਲੈ ਕੇ ਆਏ ਹਾਂ। ਅਸੀਂ ਕੈਨੇਡਾ ਸਰੀ ਦੇ ਵਿੱਚ ਬੈਠੇ ਹਾਂ।
ਹੂੰ। ਜੀ।
ਪਹਿਲਾ ਸਾਡਾ ਗੇੜਾ ਸੰਗਤ ਨਾਲ ਮਿਲਣਾ ਇੱਥੇ ਅੱਜ ਧਾੜੀਵਾਲ ਵੈਂਕਟ ਹਾਲ ਦੇ ਵਿੱਚ ਪਾਇਲ ਬਿਜ਼ਨਸ ਦੇ ਉੱਪਰ, ਉੱਥੇ ਸਾਡੀ ਇੱਕ ਛੋਟੀ ਜਿਹੀ ਮਿਲਣੀ ਹੈ ਸੰਗਤ ਦੇ ਨਾਲ।
ਹੂੰ। ਜੀ। ਜੀ।
ਉੱਥੇ ਕੋਈ ਵੀ ਅਸੀਂ ਟਿਕਟ ਨਹੀਂ ਰੱਖੀ, ਕੋਈ ਵੀ ਗਿਫਟ ਨਹੀਂ ਲੈਣਾ, ਕੋਈ ਡੋਨੇਸ਼ਨ ਨਹੀਂ, ਕਿਸੇ ਵੀ ਰੂਪ 'ਚ ਐਕਸੈਪਟ ਨਹੀਂ ਕੀਤੀ ਜਾਣੀ।
ਜੀ।
ਸਿਰਫ ਅਸੀਂ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ ਆਏ ਹਾਂ ਵੀ ਜੇ ਪੰਜਾਬ ਦੇ ਵਿੱਚ ਜਦੋਂ ਵੀ ਕਦੇ ਕੋਈ ਵਿਪਤਾ ਪੈਂਦੀ ਹੈ, ਪੰਜਾਬ ਦੇ ਵਿੱਚ ਜਦੋਂ ਵੀ ਕੋਈ ਸਮਾਂ ਆਉਂਦਾ ਇਦਾਂ ਦਾ, ਚਾਹੇ ਕਿਸਾਨੀ ਸੰਘਰਸ਼ ਸੀ, ਚਾਹੇ ਕੋਵਿਡ ਸੀ, ਕੋਈ ਵੀ, ਤਾਂ NRI ਭੈਣ ਭਰਾਵਾਂ ਨੇ ਪੰਜਾਬ ਸਰਕਾਰ ਤੋਂ ਵੀ ਵੱਧ ਕੇ ਮਦਦ ਕੀਤੀ, ਪੰਜਾਬ ਨੂੰ ਦਾਨ ਦਿੱਤਾ।
ਹੂੰ। ਹੂੰ। ਜੀ। ਬਿਲਕੁਲ। ਜੀ।
ਤਾਂ ਹੁਣ ਅਸੀਂ ਇੱਕ ਸੁਨੇਹਾ ਲੈ ਕੇ ਆਏ ਵੀ ਤੁਸੀਂ ਆਪਣੇ ਪਿੰਡਾਂ ਵੱਲ ਨੂੰ ਮੂੰਹ ਕਰੋ।
ਬਿਲਕੁਲ।
ਜਿਹੜੇ ਪਿੰਡਾਂ ਚੋਂ ਸਾਡੇ ਵਰਗੇ ਸਮਾਜ ਸੇਵੀ ਬੰਦਿਆਂ ਨੂੰ ਲੈ ਕੇ ਆਉਂਦੇ ਨੇ ਚੱਕ ਕੇ, ਸ਼ਮਸ਼ਾਨ ਘਾਟ 'ਚ ਪਿਆ, ਧਰਮਸ਼ਾਲਾ 'ਚ ਪਿਆ, ਬੱਸ ਅੱਡੇ ਤੇ ਰਿਹਾ ਰਿਹਾ ਬਾਪੂ, ਕੋਈ ਬੇਬੇ ਆ, ਕੋਈ ਭੈਣ ਆ, ਕੋਈ ਬੱਚਾ ਮੰਦਬੁੱਧੀ ਆ,
ਬਿਲਕੁਲ।
ਉਹਨਾਂ ਦੀ ਉੱਥੇ ਹੀ ਮਦਦ ਹੋਵੇ, ਉਹਨਾਂ ਦੀ ਉੱਥੇ ਹੀ ਬਾਂਹ ਫੜੀ ਜਾਵੇ।
ਜੀ। ਬਿਲਕੁਲ।
ਸਾਰਾ ਪਿੰਡ ਭੁੱਖਾ ਨਹੀਂ ਮਰਦਾ ਹੁੰਦਾ।
ਜੀ।
ਪਿੰਡ 'ਚ ਕੋਈ ਇੱਕ ਦੋ ਘਰ ਹੀ ਹੁੰਦੇ ਆ। ਪਿੰਡ 'ਚ ਕੋਈ ਗਲਤ, ਜਿਨ੍ਹਾਂ ਨੇ ਜ਼ਿੰਦਗੀ 'ਚ ਆਪਣੀ ਸਹੀ ਡਿਸੀਜਨ ਨਹੀਂ ਲਏ ਜਾਂਦਾ, ਉਹ ਇਸ ਹਾਲਾਤ 'ਚ ਜਾਂਦੇ ਨੇ ਤੇ ਜਾਂ ਕੋਈ ਵਕਤ ਦੀ ਮਾਰ ਝੱਲ ਰਹੇ ਹੁੰਦੇ ਨੇ, ਤੇ ਉਹਨਾਂ ਦੀ ਬਾਂਹ ਉੱਥੇ ਫੜੀ ਜਾਵੇ, ਉਹਨਾਂ ਦੀਆਂ ਕਮੀਆਂ ਨਾ ਦੇਖੀਆਂ ਜਾਣ, ਉਹਨਾਂ ਦੇ ਹਾਲਾਤ ਦੇਖੇ ਜਾਣ, ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਕੀਤਾ ਜਾਵੇ।
ਜੀ। ਹੂੰ। ਬਿਲਕੁਲ। ਜੀ।
ਅੱਜ ਮੈਂ ਜਦੋਂ ਵੀ ਮੇਰੀਆਂ ਆਪਦੇ ਪਰਿਵਾਰ ਦੇ ਵਿੱਚ 42 ਬੱਚੇ ਬੱਚੀਆਂ ਨੇ, ਮੇਰੇ ਧੀਆਂ ਪੁੱਤ ਨੇ ਜਿਹੜੇ 42 ਨੇ, ਉਹਨਾਂ ਨੂੰ ਇਕੱਲੇ ਇਕੱਲੇ ਦਾ ਮੈਨੂੰ ਪਤਾ ਵੀ ਉਹ ਕੀ ਬਣਨਾ ਚਾਹੁੰਦੇ ਨੇ।
ਜੀ। ਹੂੰ।
ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਟੀਚਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ, ਕੋਈ ਪਾਇਲਟ।
ਹਾਂਜੀ।
ਹੁਣ ਇੱਕ ਮਾਂ ਬਾਪ ਜਦੋਂ ਆਪਣੇ ਬੱਚੇ ਨੂੰ ਸੁਣਦੇ ਆ ਵੀ ਮੈਂ ਡਾਕਟਰ ਬਣਨਾ ਚਾਹੁੰਦਾ, ਜਦੋਂ ਉਹ ਬੱਚਾ ਉਹਦਾ 10th clear ਕਰਕੇ ਪਲੱਸ 2 ਜਾਂਦਾ, ਪਲੱਸ 2 ਤੋਂ ਬਾਅਦ ਅੱਗੇ ਸਟੱਡੀ ਲੈਂਦਾ, ਤਾਂ ਉਹਨੂੰ ਪਤਾ ਲੱਗਦਾ ਵੀ ਕਰੋੜਾਂ ਰੁਪਈਆ ਫੀਸ ਆ।
ਹੂੰ। ਹੂੰ।
ਉਹ ਬੱਚੇ ਦੇ ਸੁਪਨੇ ਵੀ ਮਾਰ ਲੈਂਦਾ, ਆਪਦੇ ਸੁਪਨੇ ਵੀ ਮਾਰ ਲੈਂਦਾ।
ਹੂੰ।
ਉੱਥੇ ਸਪੋਰਟ ਦੀ ਲੋੜ ਆ ਸਾਨੂੰ।
ਬਿਲਕੁਲ।
ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਜ਼ਿਆਦਾਤਰ ਅਫਸਰ ਆ ਜਿਹੜੇ ਉਹ ਯੂਪੀ ਬਿਹਾਰ ਦੇ ਲੱਗੇ ਹੋਏ ਨੇ।
ਬਿਲਕੁਲ।
ਤੇ ਅੱਜ ਤੋਂ 25 ਸਾਲ ਪਿੱਛੇ ਜਾਈਏ, ਪੰਜਾਬ ਦੇ ਨਹੀਂ ਪੂਰੇ ਇੰਡੀਆ 'ਚ ਜਿਹੜੇ ਅਫਸਰ ਹੁੰਦੇ ਸੀ ਉਹ ਪੰਜਾਬ ਦੇ ਲੱਗੇ ਹੁੰਦੇ ਸੀ।
ਜੀ।
ਚਾਹੇ ਉਹ ਜਲ ਸੈਨਾ ਦੀ ਗੱਲ ਕਰ ਲਈਏ, ਚਾਹੇ ਉਹ ਥਲ ਸੈਨਾ ਦੀ ਗੱਲ ਕਰ ਲਈਏ, ਚਾਹੇ ਉਹ ਹਵਾਈ ਹਰ ਥਾਂ ਤੇ ਜਿਹੜੇ ਮਰਜ਼ੀ ਮਹਿਕਮੇ ਚਲੇ ਜਾਈਏ, ਸਰਦਾਰ ਵੱਡੇ ਅਫਸਰ ਹੁੰਦੇ ਸੀ।
ਬਿਲਕੁਲ।
ਇਹ ਗਿਰਾਵਟ ਕਿੱਥੋਂ ਆ ਗਈ, ਕਿਵੇਂ ਆ ਗਈ, ਕਿਉਂ ਆ ਗਈ, ਇਹਦੇ ਬਾਰੇ ਸਾਨੂੰ ਵਿਚਾਰਨਾ ਪੈਣਾ।
ਜੀ।
ਅੱਜ ਸਾਨੂੰ ਆਪਣੇ ਪਿੰਡ ਦੇ ਉੱਤੇ ਧਿਆਨ ਦੇਣ ਦੀ ਲੋੜ ਆ।
ਹੂੰ।
ਸਾਡੇ ਪਿੰਡਾਂ 'ਚ ਆਪਾਂ ਕਹਿੰਦੇ ਨਸ਼ਾ ਬਹੁਤ ਆ ਜੀ, ਪਾਰਟੀਬਾਜ਼ੀ ਬਹੁਤ ਆ ਜੀ, ਕਮੀਆਂ ਤਾਂ ਹੈਗੀਆਂ, ਉਹਨਾਂ ਕਮੀਆਂ ਨੂੰ ਪਾਸੇ ਕਰਕੇ ਚੰਗਿਆਈ ਖਿਲਾਰਨ ਦੀ ਲੋੜ ਆ।
ਜੀ ਜੀ ਬਿਲਕੁਲ। ਹੂੰ।
ਜੇ ਸਾਡੇ ਵਰਗੇ ਕਲਯੁਗੀ ਸਮਾਜ ਸੇਵੀ ਬਣ ਸਕਦੇ ਆ, ਇੰਨੇ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਆ, ਤੁਸੀਂ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਜੀ।
ਤੁਸੀਂ ਆਪਦੇ ਪਿੰਡ ਦੇ ਪੱਧਰ ਤੋਂ ਕਿਉਂ ਨਹੀਂ ਸ਼ੁਰੂਆਤ ਕਰ ਸਕਦੇ?
ਹੂੰ।
ਅੱਜ ਹਰੇਕ ਪਿੰਡ ਦੇ 20-25 ਘਰ ਆ ਜਿਹੜੇ ਉਹ ਕੈਨੇਡਾ, ਅਮਰੀਕਾ, ਬਾਹਰਲੇ ਦੇ, ਯੂਰਪ 'ਚ, ਹਰ ਕੰਟਰੀ 'ਚ ਬੈਠੇ ਨੇ, ਤੇ ਉਹ 20 ਬੰਦੇ ਪਰਿਵਾਰ ਦੇ ਮੈਂਬਰ ਇਕੱਠੇ ਹੋ ਕੇ ਇੱਕ ਗਰੁੱਪ ਬਣਾ ਕੇ ਆਪਣੇ ਪਿੰਡ ਦੀ ਹੈਲਪ ਕਿਉਂ ਨਹੀਂ ਕਰ ਸਕਦੇ?
ਸਹੀ ਗੱਲ। ਜੀ।
ਇਹ ਇੱਕ ਸਾਡੀ ਬੇਨਤੀ ਅੱਜ ਤੁਹਾਡੇ ਜਿਹੜਾ Sanjha Tv ਰਾਹੀਂ ਵੀ ਅਸੀਂ ਸੰਗਤ ਤੱਕ ਲੈ ਕੇ ਆਏ ਆ ਵੀ ਤੁਸੀਂ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਆਸ਼ਰਮਾਂ ਨੂੰ ਦਾਨ ਨਾ ਦਿਓ, ਐਦਾਂ ਦੀਆਂ ਸਾਡੇ ਵਰਗੀਆਂ ਸੰਸਥਾਵਾਂ ਦੀ ਸਪੋਰਟ ਨਾ ਕਰੋ, ਤੁਸੀਂ ਆਪਣੇ ਪਿੰਡ ਦੀ ਸਪੋਰਟ ਕਰੋ।
ਜੀ। ਬਿਲਕੁਲ। ਬਿਲਕੁਲ।
ਸਾਨੂੰ ਕੋਈ ਕਾਲ ਹੀ ਨਾ ਆਵੇ। ਠੀਕ ਹੈ, ਕੋਈ ਸ਼ਹਿਰ 'ਚ ਸੜਕ ਤੇ ਪਿਆ, ਕੋਈ ਲਵਾਰਸ ਘੁੰਮ ਰਿਹਾ, ਕੋਈ ਪਰਦੇਸੀ ਇੱਥੇ ਆਇਆ ਅਪਸੈਟ ਹੋ ਗਿਆ, ਕੋਈ ਮੰਨ ਲਓ ਯੂਪੀ ਬਿਹਾਰ ਦਾ ਕੋਈ ਬੰਦਾ, ਕੋਈ ਉਹਦੀ ਤਾਂ ਆਪਾਂ ਮਦਦ ਕਰੀਏ, ਕੋਈ ਲੂਲਾ ਲੰਗੜਾ ਅਪਾਹਜ ਆ ਜਿਹਦਾ ਕੋਈ ਹੈ ਨਹੀਂ।
ਜੀ। ਹੂੰ।
ਪਰ ਆਪਣੇ ਪਿੰਡਾਂ ਦੇ ਵਿੱਚ ਇੱਕ ਬੰਦਾ ਕਿੱਦਾਂ 10 ਸਾਲ ਤੋਂ ਸੰਗਲ ਨਾਲ ਬੰਨਿਆ, 20 ਸਾਲ, ਇੱਕ ਪਿੰਡ ਦੇ ਵਿੱਚ ਅਸੀਂ 27 ਸਾਲਾਂ ਤੋਂ ਸੰਗਲ ਨਾਲ ਬੰਨਿਆ ਹੋਇਆ ਬੰਦਾ ਛੁਡਾ ਕੇ ਲੈ ਕੇ ਆਏ।
ਜੀ। ਜੀ।
27 ਸਾਲਾਂ ਦਾ ਬੰਨਿਆ, ਸਾਰੇ ਪਿੰਡ ਨੂੰ ਪਤਾ ਸੀ।
ਜੀ।
ਪਹਿਲਾਂ ਉਹਦੇ ਬਾਪ ਨੇ ਬੰਨਿਆ ਸੀ, ਮੈਂਟਲੀ ਅਪਸੈਟ ਸੀ ਉਹ ਮੁੰਡਾ, ਉਹਦੇ ਭਰਾ ਵੱਡੇ ਹੋਏ, ਭਰਾਵਾਂ ਦੇ ਵਿਆਹ ਹੋਏ, ਉਹ ਬੰਨਿਆ ਹੋਇਆ ਸੀ, ਭਰਾਵਾਂ ਦੇ ਬੱਚੇ ਹੋਏ, ਲੋਹੜੀਆਂ ਹੋਈਆਂ, ਉਹ ਬੰਨਿਆ ਹੋਇਆ ਸੀ।
ਹੂੰ। ਜੀ।
ਹੁਣ ਭਤੀਜਿਆਂ ਦੇ ਵੀ ਵਿਆਹ ਹੋ ਰਹੇ ਸੀ ਤੇ ਉਹ ਬੰਨਿਆ ਹੋਇਆ ਸੀ।
ਬਿਲਕੁਲ ਜੀ, ਇਹ ਬੜੀ ਦੁੱਖ ਵਾਲੀ ਗੱਲ ਹੈ ਜਦੋਂ ਇੰਨੇ ਲੰਬੇ ਸਮੇਂ ਤੋਂ ਆਪਾਂ ਕਿਸੇ ਵੀ ਸ਼ਖਸੀਅਤਾਂ ਨੂੰ ਇੱਦਾਂ ਦੇਖਦੇ ਹਾਂ। ਤੇ ਭਾਈ ਜੀ, ਇੱਕ ਗੱਲ ਹੋਰ ਕਰਨਾ ਚਾਹਾਂਗੀ ਕਿ ਤੁਸੀਂ ਇੰਨੇ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਨਸਾਨੀ ਜਿਹੜਾ ਜੀਵਨ ਆ ਉਹ ਬੜੇ ਨੇੜਿਓਂ ਦੇਖਿਆ ਆ। 2016 ਤੋਂ ਤੁਸੀਂ ਇਸ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਕੀ ਲੱਗਦਾ ਆ ਕਿ ਚੀਜ਼ਾਂ ਇਸ ਦੇ ਵਿੱਚ ਜਿਵੇਂ ਜਿਵੇਂ ਆਪਾਂ ਲੋਕਾਂ ਨੂੰ ਦੱਸਦੇ ਹਾਂ ਕਈ ਚੀਜ਼ਾਂ ਬਾਰੇ, ਭਾਵੇਂ ਆਪਣੇ ਟੀਵੀ ਚੈਨਲਸ ਦੇ ਰਾਹੀਂ ਜਾਂ ਆਪਾਂ ਲੋਕਾਂ ਦੇ ਵਿੱਚ ਵਿਚਰ ਕੇ, ਚੀਜ਼ਾਂ ਘਟਦੀਆਂ ਨੇ ਹੁਣ ਤੱਕ? ਜੇ ਆਪਾਂ 2025 ਦੀ ਗੱਲ ਕਰੀਏ, 9 ਸਾਲ ਹੋ ਗਏ ਨੇ ਇਸ ਚੀਜ਼ ਨੂੰ, ਤੁਹਾਨੂੰ ਕੀ ਲੱਗਦਾ ਕਿ ਚੀਜ਼ਾਂ ਵਧੀਆਂ ਨੇ ਅੱਗੇ ਨਾਲੋਂ ਕਿ ਘਟੀਆਂ ਨੇ?
ਵਧੀਆ ਮੈਂ ਭੈਣੇ, ਦੇਖੋ ਸਮਾਜ ਦੇ ਵਿੱਚ ਨਾ ਜਦੋਂ ਅਸੀਂ ਈਜ਼ੀ ਵੇ ਲੱਭਦੇ ਹਾਂ, ਜਦੋਂ ਇੱਕ ਵੀਡੀਓ ਪਾ ਕੇ ਹੱਲ ਹੋ ਸਕਦਾ, ਜੇ ਅਸੀਂ ਨਹੀਂ ਜਾਵਾਂਗੇ ਤਾਂ ਕੋਈ ਹੋਰ ਚਲੇ ਜਾਊ।
ਅੱਛਾ ਜੀ। ਹੂੰ। ਹੂੰ। ਹੂੰ।
ਇੱਕ ਕੋਈ ਵੀ ਇੱਕ ਨਾਰਮਲ ਮੁੰਡਾ, ਬੱਚਾ, ਮੁੰਡਾ ਕੁੜੀ ਆ, ਉਹ ਕੋਈ ਬਜ਼ੁਰਗ ਪਿਆ ਸੜਕ ਤੇ ਜਾਂ ਪਿੰਡ 'ਚ ਪਿਆ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦਾ, ਬਜ਼ੁਰਗ ਰੋ ਰਿਹਾ, ਚੀਕਾਂ ਮਾਰ ਰਿਹਾ, ਤੜਫ ਰਿਹਾ, ਉਹਦੀ ਵੀਡੀਓ ਦੇਖ ਕੇ ਤੁਹਾਡੇ ਵਰਗੇ ਬਾਹਰਲੇ ਦੇਸ਼ਾਂ 'ਚ ਬੈਠੇ ਬੰਦੇ ਦਾ ਮਨ ਪਸੀਜ ਜਾਂਦਾ, ਕੋਈ $100 ਭੇਜ ਦਿੰਦਾ, ਕੋਈ 50 ਭੇਜ ਦਿੰਦਾ, ਤਾਂ ਲੱਖਾਂ ਰੁਪਈਆ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ।
ਹੂੰ। ਜੀ। ਜੀ। ਹਾਂਜੀ।
ਕਈ ਬੰਦਿਆਂ ਨੂੰ ਸਾਲ ਸਾਲ 2-2 ਸਾਲ ਹੋ ਗਏ, ਉਹਨਾਂ ਦੀ ਮੌਤ ਹੋ ਚੁੱਕੀ ਆ, ਪਰ ਉਹਨਾਂ ਦੀਆਂ ਵੀਡੀਓ ਤੇ ਹਜੇ ਵੀ ਲੋਕ ਪੈਸੇ ਪਾਈ ਜਾਂਦੇ, ਕਿਉਂਕਿ ਉੱਤੇ ਅਕਾਊਂਟ ਨੰਬਰ ਉਹਨਾਂ ਨੇ ਪਾਤਾ।
ਜੀ।
ਉਹ ਅਕਾਊਂਟ ਨੰਬਰ ਜਦੋਂ ਮੰਨ ਲਓ ਇੱਕ ਮਾਤਾ ਨੇ ਵੀਡੀਓ ਦੇਖੀ, ਉਹਦਾ ਮਨ ਵਿਚਾਰੀ ਦਾ ਪਸੀਜ ਗਿਆ, ਉਹਨੇ ਆਪਦੇ ਬੇਟੇ ਨੂੰ ਕਿਹਾ, ਪੁੱਤ ਇਹਦੇ 'ਚ $50 ਪਾ ਦੇ ਜਾਂ 100 ਪਾ ਦੇ।
ਜੀ।
ਉਹਨੇ ਪਾਤੇ। ਉਹ ਪੇਸ਼ੈਂਟ ਦੀ ਡੈਥ ਵੀ ਹੋ ਚੁੱਕੀ ਹੈ ਜਾਂ ਉਹ ਠੀਕ ਵੀ ਹੋ ਚੁੱਕਿਆ, ਤਾਂ ਵੀ ਉਹਨੂੰ ਪੈਸੇ ਜਾਈ ਜਾਂਦੇ।
ਸੋ ਇਸ ਚੀਜ਼ ਨੂੰ ਵੀ ਇੱਕ ਧੰਦਾ ਬਣਾ ਲਿਆ ਜੀ।
ਬਹੁਤ ਵੱਡੇ ਲੈਵਲ ਤੇ ਇਹ ਚੀਜ਼ਾਂ ਹੋ ਰਹੀਆਂ। ਦੇਖੋ, ਅਸੀਂ ਵੀ ਉਹਦੇ ਵਿੱਚ ਇਨਕਲੂਡਡ ਹਾਂ, ਅਸੀਂ ਕੋਈ ਅਲੱਗ ਨਹੀਂ, ਅਸੀਂ ਵੀ ਸਮਾਜ ਸੇਵੀ ਨਹੀਂ ਹੈਗੇ, ਅਸੀਂ ਇੱਕ ਕਲਯੁਗੀ ਪਾਪੀ ਸੀ।
ਹੂੰ
ਪਰ ਅੱਜ ਸਮੇਂ ਦੇ ਨਾਲ ਸਾਨੂੰ ਵਾਹਿਗੁਰੂ ਨੇ ਸੋਝੀ ਬਖਸ਼ੀ ਆ।
ਹੂੰ
ਸਾਡੀ ਸੰਸਥਾ ਜਦੋਂ ਸ਼ੁਰੂ ਹੋਈ 2016 ਚ, ਅਸੀਂ 2017 ਦੇ ਵਿੱਚ ਸੰਗਤ ਨੂੰ ਬੇਨਤੀ ਕਰਨੀ ਸ਼ੁਰੂ ਕੀਤੀ ਵੀ ਸਾਨੂੰ ਪੈਸੇ ਨਾ ਦਿਓ, ਸਾਨੂੰ ਸਮਾਨ ਦਿਓ, ਰਾਸ਼ਨ, ਕੱਪੜੇ, ਦਵਾਈਆਂ, ਬਿਲਡਿੰਗ ਦਾ ਮਟੀਰੀਅਲ, ਜੋ ਤੁਹਾਡੇ ਘਰ 'ਚ ਜ਼ਰੂਰਤ ਆ ਉਹੀ ਸਾਡੇ ਘਰ ਦੀ ਜ਼ਰੂਰਤ ਆ।
ਬਿਲਕੁਲ।
ਵੀ ਜਿਵੇਂ ਤੁਸੀਂ ਪੈਸੇ ਦੇਈ ਜਾਓਗੇ, ਜਿੱਦਾਂ ਕਿ ਸ਼ੁਰੂ 'ਚ ਸਾਨੂੰ ਲੋਕ ਦੇ ਰਹੇ ਸੀ, ਵੀ ਅਸੀਂ ਵੀ ਇੱਕ ਦੁਕਾਨ ਬਣ ਕੇ ਰਹਿ ਜਾਂਗੇ, ਅਸੀਂ ਵੀ ਇੱਕ ਇਨਸਾਨ ਆ, ਸਾਡੀਆਂ ਵੀ ਬਹੁਤ ਸਾਰੀਆਂ ਖੁਆਇਸ਼ਾਂ ਵਾ, ਪੈਸਾ ਇਨਸਾਨ ਨੂੰ ਬਦਲ ਦਿੰਦਾ।
ਜੀ। ਹੂੰ ਜੀ।
ਤਾਂ ਵਾਹਿਗੁਰੂ ਦੀ ਕਿਰਪਾ ਨਾਲ ਸੰਗਤ ਨੇ ਬਹੁਤ ਸਪੋਰਟ ਕੀਤੀ। ਹੁਣ ਅਸੀਂ 2025 ਤੱਕ ਆਉਂਦੇ ਆਉਂਦੇ ਅੱਜ ਤੱਕ ਅਸੀਂ ਕਦੇ ਵੀ ਕੈਸ਼ ਦੇ ਵਿੱਚ ਅਸੈਪਟ ਨਹੀਂ ਸੀ ਕਰਦੇ ਪੈਸਾ।
ਹੂੰ ਜੀ।
ਹੁਣ ਅਸੀਂ ਜਾ ਕੇ ਅਪ੍ਰੈਲ ਦੇ ਵਿੱਚ ਉੱਥੇ ਪਰਚੀ ਕੱਟਣੀ ਸ਼ੁਰੂ ਕੀਤੀ ਹੈ। ਹੁਣ ਸਾਡੇ ਘਰ ਵੀ ਬਣ ਗਿਆ, ਹਸਪੀਟਲ ਵੀ ਬਣ ਗਿਆ ਅੰਦਰ, ਸਾਡੀਆਂ ਜ਼ਰੂਰਤਾਂ ਵੀ ਵੱਡੀਆਂ, 800 ਮੈਂਬਰ ਆ ਪਰਿਵਾਰ 'ਚ।
ਹੂੰ ਜੀ।
ਪਰ ਹੁਣ ਇਹ ਸਾਰਾ ਕੁਝ ਕਰਦਿਆਂ ਕਰਦਿਆਂ ਸੰਗਤ ਦੀ ਸਪੋਰਟ ਵੀ ਬਹੁਤ ਆ।
ਹੂੰ
ਸਾਡੇ ਮਨ ਦੇ ਵਿੱਚ ਇਹ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਵੀ ਇਹਦਾ ਹੱਲ ਕੀ ਆ।
ਜੀ।
ਜਦੋਂ ਕੋਈ ਬੰਦਾ ਪਿੰਡ 'ਚ ਮਿਲਦਾ, ਸਾਨੂੰ ਲੋਕ ਕਾਲ ਕਰਦੇ ਆ, ਵੀਡੀਓ ਭੇਜਦੇ ਆ, ਜੇ ਅਸੀਂ ਨਹੀਂ ਜਾਂਦੇ ਸਾਡੇ ਨਾਲ ਲੜਨ ਵੀ ਲੱਗ ਜਾਂਦੇ ਲੋਕ, ਜੇ ਅਸੀਂ ਨਹੀਂ ਜਾਂਦੇ ਤਾਂ ਕੋਈ ਹੋਰ ਜਾ ਕੇ ਲੈ ਆਉਂਦਾ ਫਿਰ ਉਹਨਾਂ ਨੂੰ, ਹਨਾ।
ਜੀ।
ਮੰਨ ਲਓ ਲੋੜਵੰਦ ਤਾਂ ਬਹੁਤ ਨੇ, ਤਾਂ ਮਦਦ ਕਰਨ ਵਾਲੇ ਵੀ ਬਹੁਤ ਬੈਠੇ ਨੇ, ਹਨਾ, ਪਰ ਇਹ ਸਹੀ ਹੱਲ ਨਹੀਂ ਹੈਗਾ।
ਬਿਲਕੁਲ। ਜੀ। ਬਿਲਕੁਲ।
ਅੱਜ ਸਾਡੇ ਬਹੁਤ ਸਾਰੇ ਭਰਾ ਸੇਵਾ ਕਰਦੇ ਨੇ, ਬੜੀ ਵਧੀਆ ਨਿਸਵਾਰਥ ਸੇਵਾ ਕਰ ਰਹੇ ਨੇ, ਪਰ ਪੰਜਾਬ ਨੂੰ ਅੱਜ ਆਸ਼ਰਮਾਂ ਦੀ ਲੋੜ ਨਹੀਂ, ਪੰਜਾਬ ਨੂੰ ਅੱਜ ਲੋੜ ਆ ਆਪਣਿਆਂ ਦੀ।
ਹੂੰ
ਵੀ ਇਹ ਆਸ਼ਰਮ ਬਣਾਉਣ ਦੀ ਬਜਾਏ ਅਸੀਂ ਆਪਣੇ ਪਿੰਡ ਪੱਧਰ ਤੇ ਲੋਕਾਂ ਦੀ ਮਦਦ ਕਰੀਏ।
ਬਿਲਕੁਲ ਜੀ।
ਅਸੀਂ ਇਹਨਾਂ ਆਸ਼ਰਮਾਂ ਦੇ ਵਿੱਚ ਚੰਗਾ ਇੱਕ ਐਜੂਕੇਸ਼ਨ, ਸਾਡੀ ਸੰਸਥਾ ਬੰਦ ਹੋ ਜਾਵੇ, ਸਾਡੇ ਕੋਲੇ ਕੋਈ ਕਾਲ ਨਾ ਆਵੇ, ਅਸੀਂ ਕਿਸੇ ਨੂੰ ਲਿਆਉਣਾ ਨਾ ਪਵੇ ਸਾਨੂੰ ਲਵਾਰਸ ਨੂੰ, ਅਸੀਂ ਉੱਥੇ ਇੱਕ ਵਧੀਆ ਐਜੂਕੇਸ਼ਨ ਸੈਂਟਰ ਬਣਾ ਲਾਂਗੇ, ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦੇਵਾਂਗੇ, ਹਾਇਰ ਐਜੂਕੇਸ਼ਨ ਦੇ ਨਾਲ ਰਿਲੇਟਡ ਅਸੀਂ ਬੱਚਿਆਂ ਨੂੰ ਉੱਥੇ ਟਿਊਟਰ ਰੱਖ ਲਾਂਗੇ, ਟਿਊਸ਼ਨ ਦੇ ਦਾਂਗੇ।
ਜੀ।
ਅਸੀਂ ਉੱਥੇ ਹਸਪੀਟਲ ਬਣਾਇਆ ਛੋਟਾ ਜਿਹਾ, ਅਸੀਂ ਉਹਦੇ 'ਚ ਫ੍ਰੀ ਆਫ ਕਾਸਟ ਟਰੀਟਮੈਂਟ ਆ।
ਜੀ।
ਅਸੀਂ ਉੱਥੇ ਟੈਸਟ ਕਰਾਂਗੇ, ਸਾਡੀਆਂ ਮਾਵਾਂ ਦੇ, ਬਾਪੂ ਬਜ਼ੁਰਗਾਂ ਦੇ ਸਮੇਂ ਤੋਂ ਪਹਿਲਾਂ ਉਹਨਾਂ ਨੂੰ ਬਿਮਾਰੀ ਦਾ ਪਤਾ ਲੱਗੂ ਤੇ ਉਹ ਕੈਂਸਰ ਵਰਗੀਆਂ ਜਾਂ ਹੋਰ ਬਿਮਾਰੀਆਂ ਤੋਂ ਬਚਣਗੇ। ਇੱਦਾਂ ਦੀਆਂ ਜ਼ਰੂਰਤਾਂ ਦੀ ਹੈਗੀਆਂ ਸਾਡੇ ਪੰਜਾਬ ਦੇ ਵਿੱਚ।
ਬਿਲਕੁਲ ਜੀ।
ਤੇ ਪਰ ਸਾਨੂੰ ਅੱਜ ਇਸ ਗੱਲ ਤੇ ਧਿਆਨ ਦੇਣਾ ਪੈਣਾ, ਨਹੀਂ ਤਾਂ ਦੇਖੋ ਸਾਡੀ ਸੰਸਥਾ ਬਹੁਤ ਸੋਹਣੀ ਚੱਲ ਰਹੀ ਆ।
ਹੂੰ
ਅੱਜ 800 ਬੰਦਾ, ਅੱਜ ਤੋਂ 10 ਸਾਲਾਂ ਬਾਅਦ ਜੇ ਆਪਾਂ ਇਸੇ ਪਲੇਟਫਾਰਮ ਤੇ ਕਿਤੇ ਬੈਠ ਕੇ ਗੱਲ ਕਰਾਂਗੇ, ਹੋ ਸਕਦਾ ਅਸੀਂ 8000 ਬੰਦੇ ਦੀ ਹੈਲਪ ਕਰਦੇ ਹੋਈਏ, ਉੱਥੇ 8000 ਬੰਦੇ ਦੀ ਕਪੈਸਿਟੀ ਬਣ ਜਾਵੇ ਤੇ ਅਸੀਂ ਉਹਨਾਂ ਨੂੰ ਇਲਾਜ ਵੀ ਕਰਾ ਰਹੇ ਹੋਈਏ ਸਭ ਕੁਝ, ਕਿਉਂਕਿ ਕਰਾਉਣ ਵਾਲਾ ਤਾਂ ਉੱਪਰ ਬੈਠਾ, ਜਿਹਨੇ 800 ਬੰਦਾ ਭੇਜਿਆ ਉਹਦੀ ਰੋਟੀ, ਦਵਾਈ, ਦਾਰੂ, ਲੀੜਾ, ਕੱਪੜਾ, ਛੱਤ ਉਹਨੇ ਭੇਜਣੀ ਆ, ਉਹ 8000 ਦੇ ਵੀ ਭੇਜ ਦਊਗਾ।
ਜੀ। ਬਿਲਕੁਲ ਜੀ। ਹੂੰ ਬਿਲਕੁਲ। ਜੀ। ਬਿਲਕੁਲ। ਹੂੰ
ਪਰ 8000 ਨੂੰ ਸਾਂਭ ਕੇ ਕੀ ਪੰਜਾਬ ਦੇ ਵਿੱਚ ਫਿਰ ਲੋੜਵੰਦ ਨਹੀਂ ਹੋਊਗਾ ਕੋਈ?
ਅਸੀਂ ਬਾਹਰਲੇ ਸਟੇਟਾਂ ਤੋਂ ਆਏ ਹੋਏ ਵੀਰਾਂ ਨੂੰ ਸਾਂਭ ਲੈਂਦੇ ਹਾਂ, ਸਾਨੂੰ ਮਦਦ ਕਰਦੇ ਹਾਂ, ਕਿਉਂਕਿ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰਨ ਵਾਲਿਆਂ ਦੇ ਵਾਰਸ ਹਾਂ।
ਜੀ। ਬਿਲਕੁਲ।
ਪਰ ਜਦੋਂ ਸਾਨੂੰ ਆਪਣਾ ਕੋਈ ਬਜ਼ੁਰਗ ਲੈ ਕੇ ਆਉਣਾ ਪੈਂਦਾ ਉਸ ਹਾਲਤ 'ਚ, ਇੱਕ ਮਾਂ ਨੂੰ ਦੇਖਦੇ ਹਾਂ ਜਦੋਂ ਉਹਦੇ ਕੀੜੇ ਪਏ ਹੁੰਦੇ ਆ, ਇੱਕ ਭੈਣ ਨੂੰ ਦੇਖਦੇ ਹਾਂ ਜਿਹੜੀ ਮੰਦਬੁੱਧੀ ਆ, ਮੈਂਟਲੀ ਠੀਕ ਨਹੀਂ, ਉਹਦੇ ਨਾਲ ਲੋਕ ਰੇਪ ਕਰ ਰਹੇ ਆ, ਇੱਕ ਅਸੀਂ 12 ਸਾਲਾਂ ਦੀ ਬੱਚੀ ਨੂੰ ਦੇਖਦੇ ਹਾਂ ਜਿਹਦੇ ਬੇਟੀ ਪੈਦਾ ਹੋ ਗਈ, ਤਾਂ ਸ਼ਰਮ ਆਉਂਦੀ ਆ, ਦੁੱਖ ਲੱਗਦਾ।
ਹੂੰ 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 ਜੀ। ਹੂੰ
ਧੀਆਂ ਭੈਣਾਂ ਸਾਂਝੀਆਂ ਸਾਡੀਆਂ।
ਬਿਲਕੁਲ।
ਸਾਡੇ ਪਿੰਡ ਦੇ ਵਿੱਚ ਮੰਨ ਲਓ ਕੋਈ ਐਸਾ ਅਸੀਂ ਜਦੋਂ ਹਾਲਾਤ ਬਣਿਆ ਦੇਖਦੇ ਹਾਂ ਵੀ ਸਾਡੇ ਪਿੰਡ ਦੀ ਇੱਕ ਮਾਂ ਅੰਦਰ ਪਈ ਤੜਫੀ ਜਾਂਦੀ ਆ, ਉਹਨੂੰ ਕੋਈ ਦਵਾਈ ਨਹੀਂ ਦਵਾ ਰਿਹਾ, ਬਸ ਉਹਦੀਆਂ ਕਮੀਆਂ ਦੇਖੀਆਂ ਜਾ ਰਹੀਆਂ ਵੀ ਇਹ ਸਾਡੇ ਪਿੰਡ ਦੇ ਵਿੱਚ ਇੱਕ ਮਾਂ ਅੱਖਾਂ ਤੋਂ ਅੰਨ੍ਹੀ ਆ, 8 ਸਾਲਾਂ ਤੋਂ ਪਿੰਡ ਦੇ ਬੱਸ ਅੱਡੇ ਤੇ ਰਹਿ ਰਹੀ ਆ, ਅਸੀਂ ਉਹਨੂੰ ਰੋਟੀ ਦੇ ਕੇ ਦਾਨੀ ਬਣਦੇ ਆ, ਉਹਦੀਆਂ ਅੱਖਾਂ ਦਾ ਟਰੀਟਮੈਂਟ ਨਹੀਂ ਕਰਾ ਰਹੇ।
ਹੂੰ ਹੂੰ ਬਿਲਕੁਲ। ਹੂੰ
ਤੇ ਉਹੀ ਮਾਂ ਨੂੰ ਸਾਡੇ ਕੋਲ ਲੈ ਕੇ ਆਉਂਦੇ ਆ ਤੇ 3 ਦਿਨਾਂ ਬਾਅਦ ਉਹਦੀ ਅੱਖ ਦਾ ਆਪਰੇਸ਼ਨ ਹੋ ਜਾਂਦਾ ਤੇ ਉਹਨੂੰ ਦਿਖਣ ਲੱਗ ਜਾਂਦਾ, ਤੇ ਜਿਹੜੇ ਉਹਨੇ 8 ਸਾਲ ਨਰਕ ਭੋਗਿਆ ਉਹਦਾ ਮੁੱਲ ਕੌਣ ਤਾਰੂਗਾ?
ਕੌਣ ਦਾ?
ਹਨਾ, ਇੱਕ ਬਜ਼ੁਰਗ ਚੂਲਾ ਟੁੱਟ ਗਿਆ, ਉਹ 3 ਸਾਲਾਂ ਤੋਂ ਬੈੱਡ ਤੇ ਪਿਆ, ਮੰਜੇ ਤੇ ਪਿਆ, ਬੱਸ ਅੱਡੇ ਤੇ ਪਿਆ, ਉਹਨੂੰ ਲੈ ਕੇ ਆਉਂਦੇ ਆ ਤੇ ਉਹ 3 ਮਹੀਨਿਆਂ 'ਚ ਤੁਰਨ ਲੱਗ ਜਾਂਦਾ, ਚੂਲਾ ਪੈ ਜਾਂਦਾ ਸਿਰਫ 70-80 ਹਜ਼ਾਰ ਰੁਪਏ ਦੇ ਵਿੱਚ ਉਹ ਬੰਦਾ, ਤਾਂ ਉਹਦੀ ਜ਼ਿੰਮੇਵਾਰੀ ਕੌਣ ਚੱਕੂਗਾ?
ਬਿਲਕੁਲ ਜੀ।
ਇੱਕ ਬਜ਼ੁਰਗ ਜਿਹਦੀ ਲੱਤ ਟੁੱਟ ਗਈ, ਪੱਟ ਟੁੱਟ ਗਿਆ, ਜਾਂ ਮੰਨ ਲਓ ਉਹ ਵੀਕ ਹੋ ਗਿਆ, ਚੱਲ ਫਿਰ ਨਹੀਂ ਸਕਦਾ, ਉਹਦੇ ਬੈੱਡ ਸੁਰ ਹੋ ਗਏ, ਪਿੱਛੇ ਜ਼ਖਮ ਹੋ ਗਏ, ਗਲ ਗਿਆ, ਕੀੜੇ ਪੈ ਗਏ, ਉਹਦੀ ਤਕਲੀਫ ਦਾ ਮੁੱਲ ਕੌਣ ਮੋੜੂਗਾ?
ਹੂੰ ਬਿਲਕੁਲ।
ਉਹਦਾ ਗਵਾਂਢੀ, ਉਹਦਾ ਭਤੀਜਾ, ਉਹਦਾ ਰਿਸ਼ਤੇਦਾਰ ਕੋਈ, ਉਹਦਾ ਉਹ ਕਿਸੇ ਦਾ ਮਾਸੜ ਵੀ ਹੋਊ, ਕਿਸੇ ਦਾ ਮਾਮਾ ਵੀ ਹੋਊ, ਕਿਸੇ ਦਾ ਚਾਚਾ ਵੀ ਹੋਊ, ਕਿਸੇ ਦਾ ਤਾਇਆ ਵੀ ਹੋਊਗਾ, ਉਹ ਕੋਈ ਅਸਮਾਨ ਤੋਂ ਤਾਂ ਡਿੱਗੇ ਨਹੀਂ ਲੋਕ।
ਜੀ ਜੀ। ਬਿਲਕੁਲ।
ਇਹੀ ਉਸ ਘਰ ਦੇ ਵਿੱਚ ਜਦੋਂ ਡੀਜੇ ਲੱਗਿਆ ਹੁੰਦਾ, ਭੰਗੜੇ ਪੈ ਰਹੇ ਹੁੰਦੇ ਆ, ਸਾਰੇ ਰਿਸ਼ਤੇਦਾਰ ਗਿੱਧਾ ਪਾਉਂਦੇ, ਭੰਗੜਾ ਪਾਉਂਦੇ ਆ, ਮੂਹਰੇ ਨੱਚਦੇ ਆ ਉਹ।
ਹੂੰ
ਪਰ ਜਦੋਂ ਉਸ ਘਰ ਦੇ ਵਿੱਚ ਬੈਣ ਪੈ ਰਹੇ ਹੁੰਦੇ ਜਾਂ ਉਸ ਘਰ ਦੇ ਵਿੱਚ ਚੀਕਾਂ ਪੈ ਰਹੀਆਂ ਹੁੰਦੀਆਂ, ਉਦੋਂ ਕੌਣ ਉਹ ਲੋਕ ਕਿੱਥੇ ਚਲੇ ਜਾਂਦੇ ਆ?
ਬਿਲਕੁਲ ਜੀ, ਇਹ ਇੱਕ ਸੋਚ ਆ ਜਿਹੜੀ ਮੈਨੂੰ ਲੱਗਦਾ ਕਿ ਹੁਣ ਉਹ ਵੇਲਾ ਆ ਗਿਆ ਕਿ ਬਦਲਣੀ ਉਹ ਪੈਣੀ ਹੀ ਹੈਗੀ ਆ।
ਤੇ ਉਮੀਦ ਵੀ ਭੈਣੇ ਉੱਥੇ ਕੀਤੀ ਜਾ ਸਕਦੀ ਹੈ ਜਿੱਥੋਂ ਕੁਝ ਮਿਲਣ ਦੀ ਆਸ ਹੋਵੇ।
ਹੂੰ
ਸਾਡੇ NRI ਭੈਣ ਭਰਾਵਾਂ ਨੇ ਬਹੁਤ ਮਿਹਨਤਾਂ ਕੀਤੀਆਂ, ਅੱਜ ਬੜੇ ਮਕਾਮ ਤਕੜੇ ਆ ਇਹਨਾਂ ਦੇ, ਬੜੇ ਬਿਜ਼ਨਸ ਤਕੜੇ ਆ, ਪੈਸਾ ਬਹੁਤ ਆ, ਸਭ ਕੁਛ ਆ, ਪਰ ਹੁਣ ਬੇਨਤੀ ਆ ਸਕੂਨ ਲੈਣ ਦਾ ਟਾਈਮ।
ਜੀ। ਬਿਲਕੁਲ।
ਕਰਦੇ ਵੀ ਆ ਬਹੁਤ ਵੀਰ, ਅਸੀਂ ਐ ਨਹੀਂ ਕਹਿੰਦੇ ਵੀ ਅਸੀਂ ਕਿਸੇ ਦੇ ਕੋਲ ਵੀ ਨਹੀਂ ਕਰਦੇ, ਬਹੁਤ ਸੋਹਣੇ ਬੜੇ ਆਪੋ ਆਪਣੇ ਪਿੰਡਾਂ ਨੂੰ ਸਾਂਭਦੇ ਵੀ ਆ, ਬਹੁਤ ਸਾਰੇ ਪਿੰਡਾਂ ਤੋਂ ਸਾਨੂੰ ਸੁਨੇਹੇ ਵੀ ਆਉਂਦੇ ਆ, ਪਤਾ ਵੀ ਲੱਗਦਾ ਵੀ ਇਸ ਪਿੰਡ ਦਾ ਕਦੇ ਕੋਈ ਲੋੜਵੰਦ ਬੰਦਾ ਨਹੀਂ ਸਾਨੂੰ ਮਿਲਿਆ।
ਬਿਲਕੁਲ ਜੀ।
ਪਰ ਜਿਹੜੇ ਨਹੀਂ ਕਰਦੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਹੁਣ ਆਪਣੇ ਆਪ ਧਿਆਨ ਦੇਈਏ ਆਪਣੇ ਘਰ ਵੱਲ ਵੀ।
ਬਿਲਕੁਲ ਜੀ, ਬਿਲਕੁਲ, ਇਹ ਇਸ ਚੀਜ਼ ਦੀ ਬਹੁਤ ਲੋੜ ਆ। ਤੇ ਅੱਜ ਇਸ ਪ੍ਰੋਗਰਾਮ ਰਾਹੀਂ ਇੱਕ ਜਿਹੜਾ ਸੁਨੇਹਾ ਤੁਸੀਂ ਸਾਰੇ ਕੈਨੇਡਾ ਵਾਸੀਆਂ ਨੂੰ ਦੇਣਾ ਚਾਹੋ, ਵੈਸੇ ਤਾਂ ਤੁਸੀਂ ਬੜੇ ਸੁਨੇਹੇ ਦਿੱਤੇ ਆ, ਪਰ ਇੱਕ ਖਾਸ ਸੁਨੇਹਾ ਕੀ ਹੋਊਗਾ ਅੱਜ ਲਈ ਜੀ?
ਅੱਜ ਲਈ ਇਹੀ ਸੁਨੇਹਾ ਸਾਡਾ ਜੀ ਸੰਗਤ ਨੂੰ ਸਾਰੀ ਨੂੰ ਵੀ ਆਪਾਂ ਇੱਥੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਹੈ ਨਾ ਕਿੰਨੇ ਫਿਕਰਮੰਦ ਆ ਵੀ ਸਾਡੇ ਧੀਆਂ ਪੁੱਤ ਚੰਗਾ ਪੜ੍ਹਾਈ ਕਰਨ। ਇੱਥੇ ਖਾਲਸਾ ਸਕੂਲ ਬਣ ਗਏ, ਕਿੰਨਾ ਸੋਹਣਾ ਪ੍ਰਬੰਧ ਆ ਇੱਥੇ, ਚੰਗਾ ਗੁਰੂ ਘਰਾਂ ਦੇ ਵਿੱਚ ਕਿੰਨੀ ਮਰਿਆਦਾ ਤੇ ਕਿੰਨੀ ਵਧੀਆ ਤਰੀਕੇ ਨਾਲ ਇੱਥੇ ਨਗਰ ਕੀਰਤਨ ਸਰੀ ਦਾ ਦੁਨੀਆ ਦੇ ਵਿੱਚ ਲੋਕਾਂ ਨੇ ਦੇਖਿਆ, ਦੇਖਦੇ ਹਰ ਸਾਲ। ਬਸ ਇਹੀ ਸਾਡਾ ਸੁਨੇਹਾ ਵੀ ਹੁਣ ਆਪਾਂ ਪਿੰਡਾਂ ਵੱਲ ਪਰਤੀਏ, ਆਪਾਂ ਆਪਣੇ ਰਿਸ਼ਤੇਦਾਰਾਂ ਤੋਂ ਸ਼ੁਰੂ ਕਰੀਏ, ਆਪਾਂ ਖੁਦ ਆਪਣੇ ਆਪ ਤੋਂ ਸ਼ੁਰੂ ਕਰੀਏ, ਵੀ ਖੁਦ ਆਪਣੇ ਆਪ ਤੋਂ ਸ਼ੁਰੂ ਕਰੀਏ। ਸਾਡੀ ਕੋਈ ਮਾਸੀ, ਸਾਡਾ ਕੋਈ ਮਾਮਾ, ਸਾਡਾ ਕੋਈ ਚਾਚਾ ਜਿਹਨਾਂ ਅਸੀਂ ਗੁੱਸੇ ਆ, ਜਾਂ ਉਹਨੇ ਸਾਡੇ ਨਾਲ ਕੋਈ ਜ਼ਿਆਦਤੀ ਕੀਤੀ ਹੈ, ਜਾਂ ਉਹਨੇ ਕੋਈ ਸਾਨੂੰ ਅਪਸ਼ਬਦ ਬੋਲਿਆ, ਉਹਨਾਂ ਨੂੰ ਭੁੱਲ ਕੇ ਅਸੀਂ ਉਹਨਾਂ ਦੀ ਇਸ ਲੈਵਲ ਦੀ ਮਦਦ ਕਰੀਏ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਇੱਥੇ ਬਾਹਰ ਸੱਦ ਲਓ, ਅਸੀਂ ਕਹਿੰਦੇ ਉਹਨਾਂ ਦੇ ਬੱਚੇ ਪੜ੍ਹਾ ਦਿਓ। ਜੇ ਕਿਸੇ ਦਾ ਬੱਚਾ ਸਫਰ ਕਰ ਰਿਹਾ ਪੜ੍ਹਾਈ ਬਿਨਾਂ, ਕੋਈ ਬੱਚਾ ਇੰਟੈਲੀਜੈਂਟ ਆ, ਹਰ ਕਲਾਸ 'ਚ ਫਸਟ ਆਉਂਦਾ, ਪਰ ਉਹ ਪਲੱਸ 2 ਤੋਂ ਬਾਹਰ ਜਾ ਕੇ ਕੋਈ ਰੇਹੜੀ ਲਾ ਰਿਹਾ ਜਾਂ ਕੋਈ ਉਹ ਕੋਈ ਕੰਮ ਕਰ ਰਿਹਾ, ਕੋਈ ਦੁਕਾਨ 'ਤੇ ਲੱਗ ਰਿਹਾ ਜਾਂ ਕੋਈ ਉਹ ਕੰਮ ਲੱਭਦਾ ਫਿਰਦਾ, ਉਹਦੀ ਬਜਾਏ ਉਹਨੂੰ ਤੁਸੀਂ ਹੋਰ ਪੜ੍ਹਾ ਦਿਓ, ਸ਼ਾਇਦ ਉਹ ਬੱਚਾ ਡਾਕਟਰ ਬਣ ਜੇ, ਸ਼ਾਇਦ ਉਹ IAS ਬਣ ਜੇ, IPS ਬਣ ਜੇ। ਕਿਉਂਕਿ ਜਿਹੜੀਆਂ ਉਹ ਐਜੂਕੇਸ਼ਨ ਉਸ ਤੋਂ ਅਗਲੀ ਹਾਇਰ ਐਜੂਕੇਸ਼ਨ ਆ ਜਿਹੜੀ, ਉਹ ਉਹਨਾਂ ਕੋਲੇ ਉਪਲਬਧ ਨਹੀਂ ਹੈਗੀ ਤੇ ਮਾਂ-ਬਾਪ ਨਹੀਂ ਦੇ ਪਾ ਰਹੇ। ਤੇ ਅਸੀਂ ਮਾਂ-ਬਾਪ ਦੀਆਂ ਕਮੀਆਂ ਦੇਖਦੇ ਹਾਂ ਵੀ ਇਹਦਾ ਪਿਓ ਸ਼ਰਾਬੀ ਹੈ ਜੀ, ਇਹ ਗਾਲਾਂ ਕੱਢਦਾ ਮੈਨੂੰ ਉਦੋਂ। ਅਸੀਂ ਉਹ ਬੱਚਿਆਂ ਵੱਲ ਦੇਖੀਏ। ਕੋਈ ਬਜ਼ੁਰਗ ਮਾਂ ਆ, ਕੋਈ ਬਾਪੂ ਆ ਜਿਹਦੀ ਔਲਾਦ ਹੈਗੀ ਆ, ਪਰ ਤੁਹਾਡੇ ਨਾਲ ਉਹਨਾਂ ਦੀ ਬਣਦੀ ਨਹੀਂ, ਤੁਹਾਡੇ ਨਾਲ ਕਿਸੇ ਗੱਲੋਂ ਗੁੱਸੇ ਆ, ਪਰ ਉਹ ਬਾਪੂ ਬਜ਼ੁਰਗਾਂ ਦਾ ਤਾਂ ਕੋਈ ਕਸੂਰ ਨਹੀਂ। ਉਹਨਾਂ ਦੀ ਅਸੀਂ ਦਵਾਈ ਦਾ ਇੰਤਜ਼ਾਮ ਕਰ ਦਈਏ। ਡਿੱਕੇ ਪੈਣਗੇ, ਪ੍ਰੋਬਲਮਾਂ ਆਉਣਗੀਆਂ, ਤੁਹਾਨੂੰ ਵੀ ਬਹੁਤ ਸਾਰੇ ਲੋਕ ਰੋਕਣਗੇ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੇ ਅੱਗੇ ਰੋੜੇ ਮਹਿਸੂਸ ਹੋਣਗੇ ਖੜੇ, ਪਰ ਫਿਰ ਵੀ ਸਾਨੂੰ ਭਾਈ ਕਨ੍ਹਈਆ ਜੀ ਦੇ ਵਾਰਸ ਬਣਨਾ ਪੈਣਾ, ਫਿਰ ਵੀ ਸਾਨੂੰ ਭਗਤ ਪੂਰਨ ਸਿੰਘ ਜੀ ਦੇ ਵਾਰਸ ਬਣਨਾ ਪੈਣਾ, ਜਿਨ੍ਹਾਂ ਨੂੰ ਲੋਕੀ ਭਗਤ ਪੂਰਨ ਸਿੰਘ ਜੀ ਨੂੰ ਕਿੰਨਾ ਮਾੜਾ ਚੰਗਾ ਬੋਲਦੇ ਸੀ, ਉਹ ਕਿੰਨਾ ਪਿੰਗਲੇ ਨੂੰ ਪਾ ਕੇ ਰੇਹੜੀ ਦੇ ਵਿੱਚ ਪਿਆਰੇ ਨੂੰ ਘਰੋਂ ਘਰ ਆਟਾ ਮੰਗਣ ਜਾਂਦੇ ਸੀ, ਕਿੰਨੇ ਲੋਕ ਉਹਨੂੰ ਮਾੜਾ ਚੰਗਾ ਬੋਲਦੇ ਹੋਣਗੇ। ਭਾਈ ਕਨ੍ਹਈਆ ਜੀ ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਜਿਨ੍ਹਾਂ ਨੇ ਸਾਨੂੰ ਤਕੜੇ ਹੋ ਕੇ ਸਾਨੂੰ ਹੀ ਮਾਰਨਾ ਸੀ, ਉਹਨਾਂ ਨੂੰ ਵੀ ਉਹ ਜਲ ਛਕਾਉਂਦੇ ਸੀ, ਨਾਲੇ ਉਹਨਾਂ ਦੇ ਜ਼ਖਮ ਸਾਫ਼ ਕਰਦੇ ਸੀ। ਅਸੀਂ ਉਹਨਾਂ ਦੇ ਵਾਰਸ ਹਾਂ, ਇਹ ਤਾਂ ਸਾਡੇ ਆਪਣੇ ਆ ਸਾਰੇ, ਤੇ ਸਾਨੂੰ ਇਹਨਾਂ ਦੇ ਗੁੱਸੇ ਗਿੱਲੇ ਭੁੱਲ ਕੇ ਇਹਨਾਂ ਦੇ ਨਾਲ ਖੜਨ ਦੀ ਲੋੜ ਆ। ਸਾਡੇ ਵਰਗੇ ਸਮਾਜ ਸੇਵੀ ਇਸ ਸਮਾਜ ਦੇ ਵਿੱਚ ਨਾ ਹੋਣ, ਤੁਸੀਂ ਸਾਰੇ ਸਮਾਜ ਸੇਵੀ ਬਣੋ। ਲੋੜ ਨਾ ਪਵੇ ਸਾਡੇ ਸਮਾਜ ਨੂੰ ਸਾਡੇ ਵਰਗੇ ਸਮਾਜ ਸੇਵੀਆਂ ਦੀ।
ਬਿਲਕੁਲ ਜੀ। ਤੇ ਭਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਅੱਜ ਤੁਸੀਂ ਸਮਾਂ ਕੱਢਿਆ ਤੇ ਸਾਡੇ ਨਾਲ ਗੱਲਬਾਤ ਕੀਤੀ। ਸਾਨੂੰ ਬੜਾ ਹੀ ਮਾਣ ਹੈ ਇਸ ਚੀਜ਼ ਤੇ ਕਿ ਸਾਨੂੰ ਤੁਸੀਂ ਮੌਕਾ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਜੀ। ਬਹੁਤ ਬਹੁਤ ਧੰਨਵਾਦ ਇਸ ਲਈ ਜੀ।
Thank you ਭੈਣੇ ਸਪਨੀਤ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
Thank you
ਤੁਹਾਡੇ ਸਾਰੇ ਪਲੇਟਫਾਰਮ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਮੈਂ ਧੰਨਵਾਦ ਕਰਾਂਗਾ ਜੱਸੇ ਵੀਰੇ ਉਹਨਾਂ ਦਾ, ਜਿਹੜੇ ਸਿੱਖ ਗੇਮ ਵਾਲੇ ਨੇ, ਜਿਨ੍ਹਾਂ ਨੇ ਇੱਥੇ ਸਾਨੂੰ ਅੱਜ ਸੰਗਤ ਦੇ ਨਾਲ, ਅਮਨ ਬਲਾਸਪੁਰ ਤੋਂ ਮੇਰਾ ਵੀਰ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਤੁਹਾਡੇ ਨਾਲ ਸਾਨੂੰ ਮਿਲਾਇਆ। ਬਹੁਤ ਬਹੁਤ ਸ਼ੁਕਰੀਆ।
ਜੀ, ਬੜਾ ਹੀ ਵਧੀਆ ਲੱਗਿਆ ਤੇ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ, Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀ, ਇਹ ਸੀ khas mulakat ਵੀਰ ਜੀ ਗੁਰਪ੍ਰੀਤ ਸਿੰਘ ਜੀ ਦੇ ਨਾਲ, ਤੇ ਆਸ ਕਰਦੀ ਹਾਂ khas mulakat ਤੁਹਾਨੂੰ ਬੜੀ ਚੰਗੀ ਲੱਗੀ ਹੋਊਗੀ ਤੇ ਇਹਨਾਂ ਦਾ ਜਿਹੜਾ ਅੱਜ ਦਾ ਸੁਨੇਹਾ ਸੀ, ਆਪਾਂ ਸਾਰਿਆਂ ਨੂੰ ਗੌਰ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਮੈਨੂੰ ਲੱਗਦਾ ਉਹ ਸਮਾਂ ਆ ਗਿਆ ਕਿ ਜਿੱਥੇ ਆਪਾਂ ਨੂੰ ਆਪਣੇ ਪਿੰਡ ਸਾਂਭਣੇ ਚਾਹੀਦੇ ਆ, ਕਿਉਂਕਿ ਬੜੇ ਪਿੰਡਾਂ ਦੇ ਪਰਿਵਾਰ ਆਪਾਂ ਇੱਥੇ ਵਸੇ ਹੋਏ ਆ ਤੇ ਜਦੋਂ ਆਪਾਂ ਆਪਦੇ ਪਿਛੋਕੜ ਬੰਨੀ ਨਿਗਾਹ ਮਾਰਦੇ ਆ ਤਾਂ ਫਿਰ ਆਪਾਂ ਨੂੰ ਉਸ ਚੀਜ਼ ਤੇ ਗੌਰ ਫਰਮਾਉਣੀ ਚਾਹੀਦੀ ਹੈ ਤੇ ਪਿੰਡਾਂ ਦੇ ਧਿਆਨ ਰੱਖਣੇ ਚਾਹੀਦੇ ਆ। ਸੋ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਇਸ ਸੁਨੇਹੇ ਤੇ ਧਿਆਨ ਦਿਓਗੇ, ਗੌਰ ਫਰਮਾਓਗੇ ਤੇ ਮਿਲਦੇ ਹਾਂ ਅਗਲੀ khas mulakat ਦੇ ਵਿੱਚ। ਤਦ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।